ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਜਿਹੜਾ ਪਹਿਲਾਂ ਬਾਹਰ ਰਹਿੰਦਾ ਸੀਗਾ, ਉਹਨੇ ਵਾਲ ਵੀ ਰੱਖ ਲਏ, ਉਹ ਉੱਚੀ ਉੱਚੀ ਗਰਮ ਗਰਮ ਬੋਲਣ ਵੀ ਲੱਗ ਪਿਆ। ਉਹਨੂੰ ਫਿਰ ਏਜੰਸੀਆਂ ਨੇ ਛੱਡਤਾ, ਉਡਾਤਾ, ਮਤਲਬ ਕਿ ਉਹਨੂੰ ਕਹਿੰਦੇ ਹੈਗੇ ਆ। ਫਿਰ ਉਹਨੂੰ ਮੈਕਸੀਕੋ ਨੇ ਫੜ ਲਿਆ। ਇਹ ਕੁਛ ਕੁਛ ਇੰਟੈਂਸ਼ਨਸ ਮੈਨੂੰ ਠੀਕ ਨਹੀਂ ਲੱਗਦੇ।
ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਕਿ ਇਹਨਾਂ ਦਾ ਕੇਸ ਪਾਉਣਾ ਚਾਹੀਦਾ?
ਇਹਨਾਂ ਦਾ ਕੇਸ ਪਾਓ, ਨਾਲ ਜਿਹੜੇ ਹੋਰ ਬੰਦੇ ਫੜੇ ਗਏ ਸੀਗੇ ਉਹਨਾਂ ਦਾ ਵੀ ਮੈਂ ਕੇਸ ਪਾਵਾਂ। ਪਰ ਮੈਂ ਉਸ ਵੇਲੇ ਮਹਿਸੂਸ ਕੀਤਾ ਕਿ ਇਹ ਖੇਡ ਸਾਰੀ ਏਜੰਸੀਆਂ ਦੀ ਹੈ। ਪਰ ਮੈਂ ਕਿਹਾ ਸਾਰੀ ਗਵਰਨਮੈਂਟ ਦੀ ਖੇਡ ਲੱਗਦੀ ਹੈ ਤੇ ਜਦੋਂ ਇਹ ਚਾਹਣਗੇ ਛੱਡ ਦੇਣਗੇ, ਜਦੋਂ ਇਹ ਚਾਹਣਗੇ ਇਹਨੂੰ ਰੱਖਣਗੇ। ਜੇ ਆਪਾਂ ਇਹ ਸੋਚਦੇ ਹਾਂ ਕਿ ਉਹਨੂੰ ਤੁਸੀਂ ਇਲੈਕਸ਼ਨ ਜਿਤਾ ਦਿੱਤਾ ਤੇ ਫਿਰ ਛੁਡਾ ਲਿਆ, ਤੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਕੋਈ ਨਵਾਂ ਨਾਮ ਨਹੀਂ ਹੈ। ਬਹੁਤ ਹੀ ਰੀਸੈਂਟਲੀ ਇਹ ਉੱਤੇ ਆਇਆ, ਜਦੋਂ ਮੈਂ ਗਰਮ ਬੋਲਣ ਸ਼ੁਰੂ ਹੋਏ ਤੇ ਇਹ ਉਸ ਵੇਲੇ ਸੁਰਖੀਆਂ ਚ ਆ ਗਏ। ਤੇ ਪਹਿਲਾਂ ਇਹਨਾਂ ਨੂੰ ਕਿਸੇ ਨੇ ਕਿੱਥੇ ਰੋਕਿਆ? ਇਹਨਾਂ ਗੱਲਾਂ ਤੋਂ ਕਿਹੜੀ ਫੋਰਸ ਨੇ ਪੰਜਾਬ 'ਚ ਲੋਕਾਂ ਨੂੰ ਰੋਕਿਆ? ਕੀ ਸਰਕਾਰ ਜਾਂ ਹੋਰ ਨਹੀਂ ਚਾਹੁੰਦੇ ਕਿ ਆਹ ਨਸ਼ੇ ਬੰਦ ਹੋਣ ਜਾਂ ਹੋਰ ਹੋਣ? ਜਿਵੇਂ ਉਹਨਾਂ ਨੂੰ ਛੱਡਿਆ ਗਿਆ ਔਰ ਫਿਰ ਜਿਵੇਂ ਫੜਿਆ ਗਿਆ, ਤੇ ਇਹ ਸ਼ੱਕ ਦੇ ਘੇਰੇ ਤੋਂ ਬਾਹਰ ਨਹੀਂ ਆ ਸਕਦੀ ਆਹ ਗੱਲ।
ਤੁਹਾਡੇ ਜ਼ਿਹਨ ਦੇ ਵਿੱਚ ਡਰ ਪੈ ਗਿਆ?
ਨਾ ਜੀ, ਡਰ ਨਹੀਂ, ਮੈਂ ਤਾਂ ਅੱਜ ਤੱਕ ਕਿ ਜਦੋਂ ਸਾਰੀਆਂ ਫੋਰਸਸ ਲੱਗੀਆਂ ਹੋਣ ਤੇ ਉਸ ਵੇਲੇ ਅੰਮ੍ਰਿਤਪਾਲ ਨੂੰ ਛੱਡ ਦਿੱਤਾ ਗਿਆ।
ਵੀ ਇਹ ਏਜੰਸੀਆਂ
ਉਹ ਆਪਣੀ ਜਿਹੜੀ ਸੱਚਾਈ ਹੈ ਉਹ ਤਾਂ ਸਾਬਤ ਕਰੇ ਕਿ ਜਿਹੜਾ ਸਪੋਰਟ ਹੈਗੀ ਏਜੰਸੀਆਂ ਦੀ, ਉਹਨਾਂ ਨਾਲ ਕੰਮ ਹੋਣ ਡਿਆ, he is not being supported by them. ਫਿਰ ਤੁਸੀਂ ਦੇਖੋ ਕਿ ਉਹੀ ਬੰਦਾ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਆਰਾਮ ਨਾਲ ਫੜਿਆ ਗਿਆ। ਇਹ ਵੀ ਬਿਨਾਂ ਏਜੰਸੀਆਂ ਦੀ ਇਨਵੋਲਵਮੈਂਟ ਤੋਂ ਇਹ ਹੋ ਨਹੀਂ ਸਕਦਾ ਕਿ ਜਦੋਂ ਤੁਸੀਂ ਇਸ ਬੰਦੇ ਨੂੰ ਛੱਡਤਾ ਪਹਿਲਾਂ, ਫਿਰ ਫੜ ਲਿਆ। ਤੇ ਜਿਹੜਾ ਆਹ ਖੇਡ ਹੁਣ ਚੱਲ ਰਿਹਾ ਹੈਗਾ, ਇਹਨੂੰ ਬੰਦੇ ਨੂੰ ਪਹਿਲਾਂ ਹੀਰੋ ਬਣਾ ਲਓ, ਫਿਰ ਫੜ ਲਓ, ਫਿਰ ਛੱਡ ਲਓ।
ਜਦੋਂ ਵੀ ਕਹਿੰਦੇ ਕਿਸੇ ਨਾਲ ਧੱਕਾ ਹੁੰਦਾ ਹੈ ਤਾਂ ਕਈ ਅਜਿਹੀਆਂ ਸੰਸਥਾਵਾਂ ਹੁੰਦੀਆਂ ਨੇ, ਕਈ ਅਜਿਹੇ ਐਨਜੀਓ ਵਾਲੇ ਹੁੰਦੇ ਨੇ, ਤੁਹਾਡੇ ਹੱਕ ਦੇ ਵਿੱਚ ਖੜ ਜਾਂਦੇ ਨੇ, ਪਰ ਉਸ ਤੋਂ ਵੱਡੀ ਐਨਜੀਓ ਹੈ ਕਹਿੰਦੇ ਕੋਰਟ।
ਕੋਰਟ ਵੀ ਤੁਹਾਡੇ ਹੱਕ ਦੇ ਵਿੱਚ ਖੜ ਜਾਂਦਾ ਹੈ ਜਦੋਂ ਤੁਹਾਡੇ ਨਾਲ ਧੱਕਾ ਹੋ ਰਿਹਾ, ਤਾਂ ਕਈ ਅਜਿਹੇ ਵਕੀਲ ਹੁੰਦੇ ਨੇ ਜਦੋਂ ਤੁਹਾਡੀ ਲੜਾਈ ਲੜਦੇ ਨੇ, ਕੋਈ ਅਜਿਹੀ ਗੱਲ ਹੁੰਦੀ ਹੈ। ਮੈਂ ਗੱਲ ਕਰ ਰਿਹਾ Simranjit Singh Mann ਹੋਰਾਂ ਦੀ, ਜਦੋਂ ਉਹਨਾਂ ਦੇ ਨਾਲ ਕੋਈ ਧੱਕਾ ਹੋਇਆ, ਕੋਈ ਗੱਲ ਹੋਈ, ਹਰ ਵੇਲੇ ਇੱਕ ਨਾਮ ਗੂੰਜਦਾ ਰਿਹਾ, ਲੜਾਈ ਲੜਦਾ ਰਿਹਾ ਕੋਰਟਾਂ ਦੇ ਵਿੱਚ ਜਾ ਜਾ ਕੇ, Ranjan Lakhanpal sir. Sir ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਬਹੁਤ ਵਧੀਆ ਸਰ, ਠੀਕ ਠਾਕ ਹੋ?
All well.
Sir, ਸ਼ੁਰੂਆਤ ਸਰਦਾਰ Simranjit Singh Mann ਹੋਰਾਂ ਤੋਂ ਕੀਤੀ ਹੈ ਐਂਡ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕਰਨਾ, ਕਿਉਂਕਿ ਹੁਣ ਜਿਹੜਾ ਮਸਲਾ ਚੱਲ ਰਿਹਾ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਕਹਿੰਦੇ ਅੰਮ੍ਰਿਤਪਾਲ ਸਿੰਘ ਹੋਰ ਚੋਣ ਜਿੱਤ ਗਏ ਤੇ ਬਾਹਰ ਕਿਵੇਂ ਆਣਗੇ?
ਹਾਂਜੀ ਹਾਂਜੀ
ਤੁਸੀਂ ਬਹੁਤ ਸਾਰੇ ਕੇਸ ਜਿਹੜੇ ਨੇ ਮਾਨ ਸਾਹਿਬ ਹੋਰਾਂ ਦੇ ਲੜੇ, ਜਿੱਥੇ ਹੁਣ ਤੱਕ ਤਕਰੀਬਨ 150 ਪਲੱਸ ਕੇਸ ਨੇ ਜਿਹੜੇ ਤੁਸੀਂ ਹੁਣ ਤੱਕ ਨਿਭਾ ਚੁੱਕੇ ਹੋ ਨਾ।
ਹਾਂਜੀ, ਉਸ ਤੋਂ ਬਾਅਦ ਹੀ ਹੋਣਗੇ। ਹਾਂਜੀ ਹਾਂਜੀ।
ਅੰਮ੍ਰਿਤਪਾਲ ਹੋਰਾਂ ਦਾ ਕੀ ਲੱਗਦਾ ਤੁਹਾਨੂੰ ਜਿਸ ਤਰੀਕੇ ਨਾਲ ਉਹ ਜੇਲ੍ਹ ਦੇ ਵਿੱਚ ਨੇ?
ਦੇਖੋ ਜੀ, ਮੈਂ ਸਮਝਦਾ, ਮੈਂ ਕਾਫੀ ਦੇਰ ਤੋਂ ਇਸ ਕੰਮ ਦੇ ਵਿੱਚ ਹੈਗਾ ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਕੋਈ ਨਵਾਂ ਨਾਮ ਨਹੀਂ ਹੈ।
ਹੂੰ
ਬਹੁਤ ਹੀ ਰੀਸੈਂਟਲੀ ਇਹ ਉੱਤੇ ਆਇਆ, ਜਦੋਂ ਮੈਂ ਗਰਮ ਬੋਲਣ ਸ਼ੁਰੂ ਹੋਏ ਤੇ ਇਹ ਉਸ ਵੇਲੇ ਸੁਰਖੀਆਂ 'ਚ ਆ ਗਏ।
ਹੂੰ
ਤੇ ਤੁਸੀਂ ਦੇਖਿਆ ਹੋਊਗਾ ਕਿ ਅੰਮ੍ਰਿਤਪਾਲ ਦਾ ਨਾਮ ਜਦੋਂ ਉੱਤੇ ਆਇਆ ਤੇ ਫਿਰ ਉਹਨਾਂ ਦਾ ਜਿਵੇਂ ਉਹਨਾਂ ਨੂੰ ਛੱਡਿਆ ਗਿਆ ਔਰ ਫਿਰ ਜਿਵੇਂ ਫੜਿਆ ਗਿਆ, ਤੇ ਇਹ ਸ਼ੱਕ ਦੇ ਘੇਰੇ ਤੋਂ ਬਾਹਰ ਨਹੀਂ ਆ ਸਕਦੀ ਆਹ ਗੱਲ ਕਿ ਜਦੋਂ ਸਾਰੀਆਂ ਫੋਰਸਸ ਲੱਗੀਆਂ ਹੋਣ ਤੇ ਉਸ ਵੇਲੇ ਅੰਮ੍ਰਿਤਪਾਲ ਨੂੰ ਛੱਡ ਦਿੱਤਾ ਗਿਆ।
ਹੂੰ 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 ਹੂੰ
ਜਦੋਂ ਫੌਜ ਕੀ ਕਈ ਏਜੰਸੀਆਂ, ਕਈ ਪੁਲਿਸ ਫੋਰਸਸ ਉਸ ਇਲਾਕੇ 'ਚ ਲੱਗੇ ਹੋਈਆਂ ਸੀਗੀਆਂ, ਉਹ ਘਰੋਂ ਬਾਹਰ ਵੀ ਨਿਕਲਿਆ, ਫਿਰ ਉਹਨੂੰ ਛੱਡ ਦਿੱਤਾ ਗਿਆ।
ਹੂੰ ਹੂੰ
ਇਹ ਤੁਸੀਂ ਸ਼ੱਕ ਦੇ ਘੇਰੇ 'ਚੋਂ ਬਾਹਰ ਤੁਸੀਂ ਨਹੀਂ ਆ ਸਕਦੇ।
ਹੂੰ
ਫਿਰ ਤੁਸੀਂ ਦੇਖੋ ਕਿ ਉਹੀ ਬੰਦਾ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਆਰਾਮ ਨਾਲ ਫੜਿਆ ਗਿਆ।
ਹੂੰ
ਇਹ ਵੀ ਬਿਨਾਂ ਏਜੰਸੀਆਂ ਦੀ ਇਨਵੋਲਵਮੈਂਟ ਤੋਂ ਇਹ ਹੋ ਨਹੀਂ ਸਕਦਾ ਕਿ ਜਦੋਂ ਤੁਸੀਂ ਇਸ ਬੰਦੇ ਨੂੰ ਛੱਡਤਾ ਪਹਿਲਾਂ, ਫਿਰ ਫੜ ਲਿਆ, ਇਹ ਬਿਨਾਂ ਏਜੰਸੀਆਂ ਦੀ ਇਨਵੋਲਵਮੈਂਟ ਤੋਂ ਹੋ ਹੀ ਨਹੀਂ ਸਕਦਾ।
ਹੂੰ
ਫੜ ਕੇ ਫਿਰ ਤੁਸੀਂ ਉਹਨੂੰ ਦੂਰ ਲੈ ਗਏ,
ਹੂੰ
ਪੰਜਾਬ ਤੋਂ ਬਾਹਰ, ਯੂਪੀ ਤੋਂ ਬਾਹਰ ਜਾ ਕੇ ਅਸਾਮ 'ਚ ਜਾ ਕੇ ਸੁੱਟਿਆ।
ਹੂੰ
ਤੇ ਉਸ ਵੇਲੇ ਵੀ ਮੈਨੂੰ ਕਹਿੰਦੇ ਸੀਗੇ ਕਿ ਤੁਸੀਂ ਇਹਨਾਂ ਦਾ ਕੇਸ ਪਾਓ,
ਓਕੇ, ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਕਿ ਇਹਨਾਂ ਦਾ ਕੇਸ ਪਾਉਣਾ ਚਾਹੀਦਾ?
ਇਹਨਾਂ ਦਾ ਕੇਸ ਪਾਓ, ਨਾਲ ਜਿਹੜੇ ਹੋਰ ਬੰਦੇ ਫੜੇ ਗਏ ਸੀਗੇ ਉਹਨਾਂ ਦਾ ਵੀ ਮੈਂ ਕੇਸ ਪਾਵਾਂ।
ਹੂੰ ਹੂੰ
ਪਰ ਮੈਂ ਉਸ ਵੇਲੇ ਮਹਿਸੂਸ ਕੀਤਾ ਕਿ ਇਹ ਖੇਡ ਸਾਰੀ ਏਜੰਸੀਆਂ ਦੀ ਹੈਗੀ ਹੈ।
ਓਕੇ, ਤੁਹਾਡੇ ਜ਼ਿਹਨ ਦੇ ਵਿੱਚ ਡਰ ਪੈ ਗਿਆ ਵੀ ਇਹ ਏਜੰਸੀਆਂ ਕਰਾ ਰਹੀਆਂ?
ਨਾ ਜੀ, ਡਰ ਨੂੰ ਮੈਂ ਤਾਂ ਇਹ ਨਹੀਂ ਅੱਜ ਤੱਕ, ਪਰ ਮੈਂ ਕਿਹਾ ਸਾਰੀ ਗਵਰਨਮੈਂਟ ਦੀ ਖੇਡ ਲੱਗਦੀ ਹੈ ਤੇ ਜਦੋਂ ਇਹ ਚਾਹਣਗੇ ਛੱਡ ਦੇਣਗੇ, ਜਦੋਂ ਇਹ ਚਾਹਣਗੇ ਇਹਨੂੰ ਰੱਖਣਗੇ ਅੰਦਰ।
ਹਾਂ, ਓਕੇ। ਹੂੰ
ਹੁਣ ਵੀ ਜਦੋਂ ਸਰਕਾਰ ਚਾਹੂਗੀ ਤਾਂ ਅੰਮ੍ਰਿਤਪਾਲ ਸਿੰਘ ਜੀ ਬਾਹਰ ਸ਼ਰੇਆਮ ਆਉਣਗੇ, ਤੁਸੀਂ ਦੇਖੋਗੇ।
ਹੂੰ ਹੂੰ
ਮਗਰ ਜਦ ਤੱਕ ਸਰਕਾਰ ਨਹੀਂ ਚਾਹੁੰਦੀ, ਉਹ ਅੰਦਰ ਬੈਠੇ ਰਹਿਣਗੇ।
ਹੂੰ
ਜੇ ਆਪਾਂ ਇਹ ਸੋਚਦੇ ਹਾਂ ਕਿ ਉਹਨੂੰ ਤੁਸੀਂ ਇਲੈਕਸ਼ਨ ਜਿਤਾ ਦਿੱਤਾ ਤੇ ਫਿਰ ਛੁਡਾ ਲਿਆ, ਤੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਇਹ ਖੇਡ ਹੀ ਏਜੰਸੀ ਹੈ ਸਾਰੀ ਹੈ, ਗਵਰਨਮੈਂਟ ਦੀ ਏਜੰਸੀ ਹੈ।
ਹੂੰ ਕਿਉਂ ਸਰ? ਹੂੰ ਓਕੇ।
ਮਤਲਬ without their support whatever has happened could not have happened.
ਹੂੰ ਹੂੰ
ਮੇਰਾ ਇਹ ਮੰਨਣਾ ਹੈ ਕਿ without the involvement of agencies ਇਹ ਗੱਲਾਂ ਪੋਸੀਬਲ ਹੀ ਨਹੀਂ ਸੀਗੀਆਂ। ਜਦੋਂ ਏਜੰਸੀਆਂ ਚਾਹਣਗੀਆਂ, ਜਦੋਂ ਸਰਕਾਰ ਚਾਹੂਗੀ, ਤਾਂ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣਗੇ ਇੱਜ਼ਤ ਨਾਲ।
ਹੂੰ ਓਕੇ, ਜਿੰਨਾ ਮਰਜ਼ੀ ਪਹਿਲਾਂ ਕੋਰਟਾਂ ਦੇ ਵਿੱਚ ਲੜਾਈ ਲੜੀ ਜਾਓ, ਕੋਈ ਉਸ ਦਾ ਫਾਇਦਾ ਨਹੀਂ ਹੈਗਾ। ਅਕਸਰ ਤੁਸੀਂ ਮਾਨ ਸਾਹਿਬ ਹੋਰਾਂ ਜਿਹੜੀ ਆਵਾਜ਼ ਬੁਲੰਦ ਕੀਤੀ, ਤੁਸੀਂ ਡਟ ਕੇ ਖੜੇ ਰਹੇ, ਡਰੇ ਨਹੀਂ, ਝਿਜਕੇ ਨਹੀਂ, ਤੁਸੀਂ ਉਹਨਾਂ ਦਾ ਸਾਥ ਦਿੱਤਾ। ਜਿਵੇਂ ਤੁਸੀਂ ਕਿਹਾ ਕਿ ਮੇਰੇ ਤੱਕ ਪਹੁੰਚ ਰਹੇ ਸੀਗੇ ਵੀ ਕੇਸ ਪਾਓ, ਤੁਹਾਨੂੰ ਸੀਗਾ ਕਿ ਮੈਂ ਵੀ ਲੜਾਈ ਲੜ ਲਵਾਂ, ਸਾਰੇ ਜਿਹੜੇ ਪੰਥਕ ਲੋਕ ਨੇ, ਪੰਥ ਹੈ ਉਹ ਇਕੱਠਾ ਹੋ ਰਿਹਾ, ਇਕੱਤਰ ਹੋ ਰਿਹਾ ਕਿ ਅੰਮ੍ਰਿਤਪਾਲ ਬਾਹਰ ਆ ਜਾਏਗਾ, ਕਿ ਪੰਥ ਦੀ ਗੱਲ ਹੋ ਜਾਏਗੀ, ਪੰਜਾਬ ਦੀ ਗੱਲ ਹੋ ਜਾਏਗੀ, ਜਿਸ ਤਰੀਕੇ ਨਾਲ ਨੌਜਵਾਨਾਂ ਨੂੰ ਨਸ਼ਿਆਂ ਰਹਿਤ ਕਰ ਰਿਹਾ, ਅੰਮ੍ਰਿਤ ਛਕਾ ਰਿਹਾ, ਬੜੀਆਂ ਚੀਜ਼ਾਂ ਹੋ ਜਾਣਗੀਆਂ।
ਦੇਖੋ ਜੀ, ਦੇਖੋ, ਪਹਿਲਾਂ ਇਹਨਾਂ ਨੂੰ ਕਿਸੇ ਨੇ ਕਿੱਥੇ ਰੋਕਿਆ?
ਹੂੰ
ਇਹਨਾਂ ਗੱਲਾਂ ਤੋਂ ਕਿਹੜੀ ਫੋਰਸ ਨੇ ਪੰਜਾਬ 'ਚ ਲੋਕਾਂ ਨੂੰ ਰੋਕਿਆ?
ਹੂੰ
ਕੀ ਸਰਕਾਰ ਜਾਂ ਹੋਰ ਨਹੀਂ ਚਾਹੁੰਦੇ ਕਿ ਆਹ ਨਸ਼ੇ ਬੰਦ ਹੋਣ ਜਾਂ ਹੋਰ ਹੋਣ?
ਹੂੰ
ਕਿਹਨੇ ਰੋਕਿਆ ਇਸ ਗੱਲ ਤੋਂ?
ਹੂੰ
ਜਿਹੜੇ ਲੋਕੀ ਨੇ ਉਹ ਅੱਗੇ ਆ ਸਕਦੇ ਆ, ਸਰਕਾਰਾਂ ਅੱਗੇ ਆ ਸਕਦੀਆਂ।
ਹੂੰ
ਤੇ ਜਿਹੜਾ ਆਹ ਖੇਡ ਹੁਣ ਚੱਲ ਰਿਹਾ ਹੈਗਾ, ਇਹਨੂੰ ਬੰਦੇ ਨੂੰ ਪਹਿਲਾਂ ਹੀਰੋ ਬਣਾ ਲਓ, ਫਿਰ ਫੜ ਲਓ, ਫਿਰ ਛੱਡ ਲਓ, ਫਿਰ ਇਲੈਕਸ਼ਨ ਜਿਤਾ ਦਿਓ, ਜੋ ਵੀ ਹੈ।
ਹੂੰ ਹੂੰ
ਮੈਂ ਨਹੀਂ ਸਮਝਦਾ ਹਾਂ ਕੋਈ ਇਸ 'ਚ ਕੋਈ ਸੱਚਾਈ ਜਾਂ ਸਾਫ਼ ਕੰਮ ਨਹੀਂ ਹੈ, ਮਤਲਬ ਆਹ ਕੋਈ ਹੇਰਾ ਫੇਰੀ ਦਾ ਕੰਮ ਹੈ।
ਹੂੰ ਹੂੰ
ਮੈਂ ਇਸ ਲਈ ਨਹੀਂ ਖੜਿਆ।
ਹੂੰ
ਮਾਨ ਸਾਹਿਬ ਸੱਚੇ ਸੁੱਚੇ ਬੰਦੇ ਸੀ, ਸਰਕਾਰ ਦੇ ਖਿਲਾਫ ਲੜਦੇ ਸੀਗੇ।
ਹੂੰ
ਸਰਕਾਰ ਨੇ ਕਈ ਵਾਰੀ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਚੀਫ ਮਿਨਿਸਟਰ ਬਣਾਉਣ ਲਈ ਤਿਆਰ ਹਾਂ।
ਬਿਲਕੁਲ। ਹੂੰ
ਮੈਂ ਉਸ ਮੀਟਿੰਗ 'ਚ ਸੀਗਾ ਜਦੋਂ ਚੰਦਰ ਸ਼ੇਖਰ ਵੀ ਸੀਗਾ, KPS Gill ਨੂੰ ਹਟਾ ਦਿੱਤਾ ਗਿਆ ਸੀਗਾ ਉਹਨਾਂ ਦੇ ਕਹਿਣ 'ਤੇ।
ਹੂੰ ਹੂੰ
ਮੈਂ ਉਹਦਾ ਹਿੱਸਾ ਸੀਗਾ।
ਹੂੰ
ਉਦੋਂ ਮਾਨ ਸਾਹਿਬ ਨੇ ਸ਼ਰੇਆਮ ਨਾ ਕਰਤੀ ਚੀਫ ਮਿਨਿਸਟਰਸ਼ਿਪ ਤੋਂ।
ਹੂੰ
ਉਸ ਵੇਲੇ ਉਹਨੂੰ ਬਣਾਉਂਦੇ ਪਏ ਸੀ ਚੀਫ ਮਿਨਿਸਟਰ। ਉਹ he was an honest man.
ਹੂੰ Okay.
If Mr. Amritpal Singh is honest and the intentions ਠੀਕ ਹੋਣ, ਮੈਂ ਅੱਜ ਉਹਨਾਂ ਦੇ ਨਾਲ ਖੜਨ ਲਈ ਤਿਆਰ ਹਾਂ ਔਰ ਉਹਨਾਂ ਦੇ ਲਈ ਲੜਨ ਲਈ ਵੀ ਤਿਆਰ।
ਹੂੰ ਹੂੰ
But then he has to show ਕਿ ਉਹ ਓਨੈਸਟ ਨੇ, ਸਿੰਸੀਅਰ ਨੇ, ਉਹਨਾਂ ਦੇ ਇੰਟੈਂਸ਼ਨਸ ਠੀਕ ਨੇ, ਪੰਜਾਬ ਦੇ ਲਈ ਖੜ੍ਹੇ ਨੇ, ਮੈਂ ਉਹਨਾਂ ਨਾਲ ਖੜ੍ਹਾ।
ਹੂੰ ਹੂੰ
ਪਰ ਇਹ ਸਾਬਤ ਹੋਏ ਸਾਹਮਣੇ ਕਿ ਸਾਹਮਣੇ ਜਿਹੜੀਆਂ ਇਹ ਏਜੰਸੀਆਂ ਕਰਨ ਰਹੀਆਂ ਕੰਮ, ਇਹ ਬੰਦ ਹੋਣ।
ਜਿਸ ਤਰੀਕੇ ਨਾਲ ਅੰਮ੍ਰਿਤਪਾਲ ਦਾ ਸਿਨੈਰੀਓ ਹੋ ਗਿਆ ਕਿ ਅੰਮ੍ਰਿਤਪਾਲ ਇੱਕੋ ਦਮ ਆਇਆ, ਇੱਕੋ ਦਮ ਅੰਮ੍ਰਿਤ ਛਕ ਲਿਆ, ਇੱਕੋ ਦਮ ਕੇਸ ਰੱਖ ਲਏ, ਸਾਰਾ ਕੁਝ ਹੋ ਗਿਆ, ਬੜੀਆਂ ਚੀਜ਼ਾਂ ਕਰਨ ਲੱਗ ਗਿਆ, ਵੀ ਮਤਲਬ ਉਸ ਚੀਜ਼ ਤੋਂ ਤੁਸੀਂ ਖਫਾ ਹੋ ਕਿ ਅੰਮ੍ਰਿਤਪਾਲ ਜੀ ਆਇਆ?
ਮੈਂ ਜੀ ਖਫਾ ਨਹੀਂ ਹਾਂ।
ਹਾਂ।
ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਜਿਹੜਾ ਪਹਿਲਾਂ ਬਾਹਰ ਰਹਿੰਦਾ ਸੀਗਾ, ਉਹਨੇ ਵਾਲ ਵੀ ਰੱਖ ਲਏ, ਉਹ ਉੱਚੀ ਉੱਚੀ ਗਰਮ ਗਰਮ ਬੋਲਣ ਵੀ ਲੱਗ ਪਿਆ, ਉਹਨੂੰ ਫਿਰ ਏਜੰਸੀਆਂ ਨੇ ਛੱਡਤਾ, ਉਡਾਤਾ, ਮਤਲਬ ਉਹਨੂੰ ਕਹਿੰਦੇ ਹੈਗੇ ਆ।
ਜੀ। ਹੂੰ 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 ਹੂੰ
ਫਿਰ ਉਹਨੂੰ ਮੈਕਸੀਕੋ ਨੇ ਫੜ ਲਿਆ।
ਹੂੰ
ਇਹ ਕੁਛ ਕੁਛ ਇੰਟੈਂਸ਼ਨਸ ਮੈਨੂੰ ਠੀਕ ਨਹੀਂ ਲੱਗਦੀਆਂ ਮਤਲਬ।
ਹੂੰ ਅਗਰ ਸਰ ਜੇ ਤੁਸੀਂ ਹੁਣ ਵੀ ਚਾਹੋ, ਜੇ ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਪੰਜਾਬ ਦੀ ਗੱਲ ਕਰੇਗਾ, ਪੰਥ ਦੀ ਗੱਲ ਕਰੇਗਾ, ਕਿ ਜੋ ਚੀਜ਼ਾਂ ਸੱਚ ਦੀ ਗੱਲ ਕਰੇਗਾ, ਤੇ ਤੁਸੀਂ ਨਾਲ ਖੜੋਗੇ?
ਸੱਚ ਦੀ ਗੱਲ ਕਰੂਗਾ। ਹਾਂ, ਖੜਾਂਗਾ, ਕਿਉਂ ਨਹੀਂ ਖੜਾ?
ਕੀ ਰਾਹ ਹੋਏਗਾ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਦਾ?
ਉਹ ਅਸੀਂ ਜੋ ਕਰ ਸਕਦੇ ਕਰਾਂਗੇ।
ਹੂੰ
ਉਹ ਆਪਣੀ ਜਿਹੜੀ ਸੱਚਾਈ ਹੈ ਉਹ ਤਾਂ ਸਾਬਤ ਕਰੇ ਕਿ ਜਿਹੜਾ ਸਪੋਰਟ ਹੈਗੀ ਏਜੰਸੀਆਂ ਦੀ, ਉਹਨਾਂ ਨਾਲ ਕੰਮ ਹੋਣ ਡਿਆ, he is not being supported by them.
ਹੂੰ ਹੂੰ ਹੂੰ
ਮਤਲਬ ਸਾਡੇ ਸਾਹਮਣੇ Simranjit Singh Mann ਨੂੰ ਚੀਫ ਮਿਨਿਸਟਰ ਬਣਾ ਰਹੇ ਸੀ, ਉਹਨਾਂ ਮੀਟਿੰਗਾਂ 'ਚ ਮੈਂ ਵੀ ਸੀਗਾ।
ਹੂੰ ਹੂੰ
ਜੋ ਉਹਨਾਂ ਨੇ ਨਹੀਂ ਚੀਫ ਮਿਨਿਸਟਰਸ਼ਿਪ ਐਕਸੈਪਟ ਕੀਤੀ, ਉਹਦਾ ਮਤਲਬ ਉਹ ਬੰਦੇ ਸਹੀ ਸੀਗੇ, ਸੱਚੇ ਸੀ, ਇੰਟੈਂਸ਼ਨਸ ਠੀਕ ਨੇ, ਪੰਜਾਬ ਲਈ ਖੜ੍ਹਨ ਲਈ ਤਿਆਰ ਸੀ।
ਹੂੰ ਹੂੰ ਹੂੰ
ਗੱਲ ਮੁੱਕਦੀ। ਆਹ ਤਾਂ ਕੋਈ ਮੈਨੂੰ ਦੇ ਦੇਣ ਸਫਾਈ ਅੰਮ੍ਰਿਤਪਾਲ ਸਿੰਘ ਕਿ ਮੈਂ ਸੱਚਾ ਸੱਚਾ ਇਨਸਾਨ ਹਾਂ, ਮੇਰੀ ਐਸੀ ਕੋਈ ਗੱਲ ਨਹੀਂ ਹੈ, ਵੀ are with him.
ਅੱਛਾ, ਤੁਹਾਨੂੰ ਮਾਨ ਸਾਹਿਬ ਹੋਰਾਂ ਨੇ ਕਿਹਾ ਕਿ ਵੀ ਬੰਦਾ ਚੰਗਾ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਕੈਂਡੀਡੇਟ ਵਾਪਸ ਲੈਤਾ, ਕਿ ਵੀ ਤੁਸੀਂ ਕੇਸ ਲੜੋ, ਇਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ,
ਦੇਖੋ ਜੀ, ਮਾਨ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਜੀ, ਮਗਰ ਮੈਂ ਸੈਟਿਸਫਾਈ ਨਹੀਂ ਹੋਇਆ।
ਕਿਹਾ ਤੁਹਾਨੂੰ? ਹੂੰ
ਜਿਹੜਾ ਸਾਰਾ ਸਿਨੈਰੀਓ ਸੀਗਾ, ਜਿਸ ਤਰੀਕੇ ਨਾਲ ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਗਿਆ, ਆ ਫਿਰ ਫੜਿਆ ਗਿਆ, ਫਿਰ ਇਲੈਕਸ਼ਨ ਲੜਨ ਦੀ ਇਜਾਜ਼ਤ ਦਿੱਤੀ ਗਈ, ਸਭ ਕੁਛ ਹੋਇਆ।
ਹੂੰ ਹੂੰ
ਜਦੋਂ ਇੰਨੇ ਕ੍ਰਿਮੀਨਲ ਕੇਸ ਸੀਗੇ, ਉਹਦੇ ਬਾਵਜੂਦ ਵੀ ਉਹ ਇਲੈਕਸ਼ਨ ਲੜੇ।
ਹੂੰ ਹੂੰ
ਤੁਸੀਂ ਕੀ ਸੋਚਦੇ ਹੋ ਕਿ ਇਹਦੇ ਪਿੱਛੇ ਹੱਥ ਗਵਰਨਮੈਂਟ ਦਾ ਹੱਥ ਨਹੀਂ? ਜਿਸ ਬੰਦੇ ਦੇ ਖਿਲਾਫ ਕੇਸ ਰਜਿਸਟਰ ਹੋਇਆ ਹੋਏ, ਅੰਦਰ ਜੇਲ੍ਹ 'ਚ ਬੰਦ ਹੋਵੇ, ਕੀ ਉਹ ਇਲੈਕਸ਼ਨ ਲੜ ਸਕਦਾ?
ਹੂੰ ਹੂੰ ਉਹ ਕਹਿੰਦੇ ਕੇਸ ਤਾਂ ਕਹਿੰਦੇ ਕੋਈ ਖਤਰਨਾਕ ਹੈ ਹੀ ਨਹੀਂ, ਕੋਈ ਅਜਿਹਾ ਕੋਈ ਸਿੰਸੀਅਰ ਕੇਸ ਹੀ ਨਹੀਂ ਹੈਗਾ ਕਹਿੰਦੇ।
ਹੈ ਹੀ ਨਹੀਂ ਸੀ। ਫਿਰ ਉਹ ਜੀ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ।
ਹੂੰ
ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਬੇਲ ਵੀ ਕਰਾਉਣੀ ਹੋਵੇ ਤੇ ਡੀਵੀ ਜੱਜਮੈਂਟ, ਦੋ ਜੱਜ ਬਹਿੰਦੇ ਨੇ ਹਾਈ ਕੋਰਟ ਦੇ, ਉਹਦੇ ਖਿਲਾਫ ਉਸ ਕੇਸ ਬੇਲ ਦੀ ਐਪਲੀਕੇਸ਼ਨ ਉੱਥੇ ਲੱਗਦੀ ਆ।
ਹੂੰ ਹੂੰ
ਤੁਸੀਂ ਕਹਿੰਦੇ ਉਹਦੇ ਖਿਲਾਫ ਕੋਈ ਕੇਸ ਨਹੀਂ ਹੈ।
ਹੂੰ ਵੀ ਕਹਿੰਦੇ ਜਿਸ ਤਰੀਕੇ ਨਾਲ ਕਹਿੰਦੇ ਥਾਣੇ ਦੇ ਵਿੱਚ ਗਏ, ਉਸ ਦਾ ਆਧਾਰ ਬਣਾਤਾ ਕਹਿੰਦੇ।
ਉਹ ਮੈਂ ਕਹਿੰਦਾ ਜੀ ਜਿਹੜੇ ਦੋਸ਼ ਇਹਦੇ ਖਿਲਾਫ ਲਾਏ ਗਏ ਉਹ ਤਾਂ ਸਾਰੇ ਕੁਛ ਨਾ ਹੋਣ, ਪਰ ਐਕਟ ਤਾਂ ਸੀਰੀਅਸ ਆ, ਨੈਸ਼ਨਲ ਸਿਕਿਉਰਿਟੀ ਐਕਟ।
ਹੂੰ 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 ਬਿਲਕੁਲ।
ਫਿਰ ਸਰ ਇਹ ਤੁਸੀਂ ਮੰਨੋ ਜਾਂ ਨਾ ਮੰਨੋ, ਜਦ ਤੱਕ ਇਹ ਬੰਦਾ ਆਪਣੇ ਨਾਮ ਦੇ ਖਿਲਾਫ ਏਜੰਸੀਆਂ ਨੂੰ ਨਹੀਂ ਉਡਾਉਂਦਾ, ਇਹ ਸ਼ੱਕ ਦੇ ਘੇਰੇ 'ਚ ਰਹੂਗਾ ਹੀ ਰਹੂਗਾ।
ਹੂੰ ਹੂੰ ਅੱਛਾ, ਜਦੋਂ ਇਹ ਹੁਣ ਬਾਹਰ ਆਉਂਦੇ ਆ, ਕਹਿੰਦੇ ਹੁਣ ਪੰਜਾਬ ਸਰਕਾਰ ਜਾਂ ਥਰੂ ਦੀ ਕੋਰਟ ਕਹਿੰਦੇ ਬਾਹਰ ਆ ਸਕਦੇ ਆ, ਜੇ ਬਾਹਰ ਆਉਂਦੇ ਆ, ਓਥ ਲੈਂਦੇ ਆ, ਉੱਥੇ ਜਾ ਕੇ ਉਸੇ ਤਰੀਕੇ ਨਾਲ ਚੱਲਣਗੇ ਜੋ ਸੰਵਿਧਾਨ ਦੇ ਵਿੱਚ, ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ, ਕਹਿੰਦੇ ਮੈਂ
ਉਹੀ ਤਾਂ ਮੈਂ ਕਹਿ ਰਿਹਾ।
ਚੱਲਣਾ ਪੈਣਾ।
ਹਾਂ।
ਮਜਬੂਰੀ ਬਣ ਜਾਣੀ ਉਹਨਾਂ ਦੀ।
ਕੀ ਉਹਦੇ ਬਗੈਰ ਇਹ ਪਾਰਲੀਮੈਂਟ 'ਚ ਵੜ ਸਕਦੇ ਆ? ਓਥ ਕਿਵੇਂ ਲੈਣਗੇ? Show allegiance to the Constitution of India.
ਬਿਲਕੁਲ। ਅੱਛਾ, ਮਾਨ ਸਾਹਿਬ ਹੋਰਾਂ ਨਾਲ ਮੁਲਾਕਾਤ ਹੋਈ ਇਸ ਬਾਰੇ ਇਸ ਤੋਂ ਬਾਅਦ ਕਿ ਜਾਂ ਵੀ ਜੋ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਬਾਰੇ ਹੋਰ ਚਰਚਾ ਕੀਤੀ ਜਾਵੇ?
ਦੇਖੋ ਜੀ, ਅੱਧਾ ਪੁਆਇੰਟ ਹੈ ਕਿ ਮਾਨ ਸਾਹਿਬ ਤਾਂ ਉਹਨਾਂ ਦਾ ਸਟੈਂਡ ਤਾਂ ਹਮੇਸ਼ਾ ਸਾਫ਼ ਹੀ ਰੱਖਿਆ।
ਤੁਹਾਡਾ ਸਟੈਂਡ ਹਜੇ ਵੀ ਉਹਨਾਂ ਲਈ ਹੈਗਾ?
ਹਾਂਜੀ।
ਕਿਉਂਕਿ ਉਹਨਾਂ ਦੇ ਉੱਤੇ ਬੜੇ ਟੈਗ ਲਾਈ ਜਾ ਰਹੇ ਆ ਇਹਨਾਂ ਦਿਨਾਂ ਦੇ ਵਿੱਚ ਵੀ ਕਿ ਮਾਨ ਸਾਹਿਬ ਇਸ ਤਰੀਕੇ ਨਾਲ ਪੰਜਾਬ ਨਾਲ ਨਹੀਂ ਚੱਲ ਰਹੇ ਕਹਿੰਦੇ।
ਕੀ ਮਤਲਬ?
ਵੀ ਕਹਿੰਦੇ ਮਾਨ ਸਾਹਿਬ ਪੰਜਾਬ ਨਾਲ ਨਹੀਂ ਚੱਲ ਰਹੇ, ਬੜੇ ਟੈਗ ਲਾ ਰਹੇ ਨੇ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾਂਦਾ ਹੈ।
ਅੱਜ ਉਹਦਾ ਕੰਮ ਹੀ ਇਹੀ ਟੈਗ ਲਾਉਣਾ। ਦੇਖੋ ਜੀ, ਜਿੰਨਾ ਮਾਨ ਸਾਹਿਬ ਨੇ ਸੈਕਰੀਫਾਈਸ ਕੀਤਾ ਹੈ, ਉਹਦੇ ਬਾਰੇ 'ਚ ਮੈਂ ਵੇਰਵਾ ਕਰਨ ਲੱਗਾ ਤਾਂ ਮੈਨੂੰ ਸਾਰਾ ਦਿਨ ਲੱਗ ਜਾਊਗਾ।
ਓਕੇ।
ਪੰਜਾਬ 'ਚ ਜਿੰਨਾ ਸਫਰ ਉਹਨਾਂ ਨੇ ਕੀਤਾ, ਉਹ ਤਾਂ ਕਿਸੇ ਨੇ ਕੀਤਾ ਹੀ ਨਹੀਂ। ਜਿੰਨਾ ਟੌਰਚਰ ਉਹਨਾਂ ਨੇ ਸਹਿਆ, ਕਿੰਨੇ ਸਾਲ ਉਹ ਜੇਲ੍ਹ ਕੱਟ ਚੁੱਕੇ ਹੈਗੇ ਨੇ।
ਜੇਲ੍ਹ ਚ ਰਹੇ।
ਫਿਰ ਹਾਈ ਕੋਰਟ ਨੇ ਕਿਹਾ ਜੀ ਕਿ ਉਸ ਤੋਂ ਬਾਅਦ ਤਾਂ ਕੋਈ ਇੰਟਰੋਗੇਟ ਹੋਈ ਨਹੀਂ ਸਕਦਾ, ਨੌ ਪੱਟ ਸੱਟੇ ਉਹ।
ਇੰਟਰੋਗੇਟ ਵੀ ਕੀਤਾ ਗਿਆ ਉਹਨਾਂ ਨੂੰ। ਹੂੰ, ਆ ਜਬਾੜੇ ਤੋੜ ਦਿੱਤੇ ਗਏ ਸੀ।
ਹਾਂਜੀ, ਉਹ ਜੀ ਇੱਥੋਂ ਵੀ ਤੋੜ ਤੇ ਫਿਰ ਦੇ ਵੁੱਡ ਪੁੱਟ ਜਿਹੜਾ ਸਿੱਟ ਦਾ ਬਾਕਸ ਹੁੰਦਾ, ਉਹ ਨੱਕ ਤੇ ਬੰਨ੍ਹ ਦਿੰਦੇ ਸੀਗੇ।
ਹੂੰ
ਮੈਂ ਕਈ ਕੁਛ ਮੈਂ ਤੁਹਾਨੂੰ ਕਿਹਾ ਕਿ ਮੈਨੂੰ ਸਾਰਾ ਦਿਨ ਲੱਗ ਜੂ ਸੁਣਾਉਣ 'ਚ।
ਹੂੰ ਬਿਲਕੁਲ।
ਪਰ ਜੇ ਉਹਨਾਂ ਦੇ ਖਿਲਾਫ ਹੀ ਤੁਸੀਂ ਟੈਗ ਲਾ ਦੋਗੇ, ਫਿਰ ਤਾਂ ਛੱਡੋਗੇ ਕਿਹਨੂੰ?
ਫਿਰ ਤਾਂ ਕੋਈ ਰਹਿ ਹੀ ਨਹੀਂ ਜਾਏਗਾ। ਅੱਛਾ, ਐਡਵੋਕੇਟ ਰਾਜਦੇਵ ਜਿਹੜੇ ਉਹਨਾਂ ਦੇ ਵਕੀਲ ਨੇ ਜਿਹੜੇ ਗਏ, ਉਹਨਾਂ ਨੇ ਸਾਰਾ ਕੁਝ ਕਰਵਾਇਆ, ਪਰ ਉਹਨਾਂ ਤੇ ਵੀ ਟੈਗ ਲੱਗਿਆ ਕਿ ਉਹ ਆਰਐਸਐਸ ਦਾ ਬੰਦਾ ਹੈ ਕਹਿੰਦੇ।
ਹੋ ਸਕਦਾ, ਬਿਲਕੁਲ ਹੋ ਸਕਦਾ।
ਤੁਸੀਂ ਮਿਲੇ ਕਦੇ ਉਹਨਾਂ ਨੂੰ?
ਨਾ ਜੀ, ਮੈਂ ਇਹੋ ਜਿਹੇ ਬੰਦੇ ਨੂੰ ਮਿਲਦਾ ਹੀ ਨਹੀਂ।
ਕਿਉਂ?
ਅਸੀਂ ਸਾਫ ਸੁਥਰਾ ਸਾਡਾ ਕੰਮ ਹੈ।
ਕਦੇ ਕੋਰਟ ਦੇ ਵਿੱਚ ਮੁਲਾਕਾਤ ਹੋਈ ਹੋਵੇ ਕੋਈ ਕੇਸ ਦੇ ਥਰੂ?
ਸ਼ਾਇਦ ਹੋਈ ਹੋਵੇ, ਪਰ ਮੈਂ ਹੈ ਨਹੀਂ ਕੋਈ ਮਤਲਬ ਨੋ ਕਨੈਕਸ਼ਨ ਵਿਦ ਹਿਮ।
ਹੂੰ
ਕਿਉਂਕਿ ਮੈਨੂੰ ਮਾਨ ਸਾਹਿਬ ਨੇ ਕਿਹਾ ਤੁਸੀਂ ਅੰਮ੍ਰਿਤਪਾਲ ਦੀ ਕਰੋ ਮਦਦ।
ਹੂੰ
ਮੈਂ ਕਿਹਾ ਜੀ ਮਾਨ ਅੰਮ੍ਰਿਤਪਾਲ ਸਾਫ਼ ਹੋਵੇ ਤਾਂ ਮੈਂ ਨਾਲ ਜਾ ਕੇ ਖੜੂੰਗਾ, ਉੱਥੇ ਜਾ ਕੇ ਵੀ ਮੈਂ ਕੇਸ ਕਰੂੰਗਾ, ਪਰ ਮੈਂ ਆਪ ਹੀ ਨਹੀਂ ਸੈਟਿਸਫਾਈ।
ਹੂੰ ਹੂੰ
ਜਿਵੇਂ ਤੁਸੀਂ ਦੇਖੋ, ਜਿਵੇਂ ਤੁਹਾਨੂੰ ਛੱਡ ਦਿੱਤਾ ਪਹਿਲਾਂ, ਫਿਰ ਫੜ ਲਿਆ, ਫੜਨ ਦੇ ਵਿੱਚ ਉਹਨਾਂ ਨੇ ਕੀ ਤੀਰ ਚਲਾਏ, ਮੈਨੂੰ ਦੱਸੋ ਤੁਸੀਂ।
ਹੂੰ ਬਿਲਕੁਲ। ਹੂੰ
ਪਿੰਡ 'ਚ ਗਏ, ਬੰਦੇ ਫੜ ਕੇ ਲਿਆਏ, ਛੱਡਿਆ ਕਿਵੇਂ? ਸਾਰੀਆਂ ਏਜੰਸੀਆਂ ਲੱਗੀਆਂ, ਫਿਰ ਹਵਾ 'ਚ ਦੌੜ ਗਿਆ।
ਹੂੰ ਇਹ ਫਿਰ ਪੰਜਾਬ ਲਈ ਨੁਕਸਾਨ ਹੋ ਸਕਦਾ?
ਮੇਰੇ ਹਿਸਾਬ ਨਾਲ। ਹਾਂਜੀ,
ਪੰਜਾਬ ਲਈ ਨੁਕਸਾਨ ਹੋ ਸਕਦਾ ਇਸ ਚੀਜ਼ ਦਾ?
ਨਹੀਂ, ਨੁਕਸਾਨ ਤਾਂ ਕਾਹਦਾ ਹੋਣਾ ਹੁਣ, ਜਿਹੜਾ ਹੁਣ ਤੱਕ ਨਹੀਂ ਕੁਛ ਹੋਇਆ।
ਹੂੰ
ਪੰਜਾਬ ਤਾਂ ਟਿਕਿਆ ਹੋਇਆ, ਪੰਜਾਬ ਨੂੰ ਕੁਛ ਨਹੀਂ ਹੁੰਦਾ।
ਹੂੰ
ਪਰ ਇਹ ਹੈ ਕਿ we are playing with fire.
ਹੂੰ ਓਕੇ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਮਾਨ ਸਾਹਿਬ ਲਈ ਲੜਾਈਆਂ ਲੜਦੇ ਰਹੇ ਨਾ, ਅਗਰ ਤੁਸੀਂ ਇਸ ਕੇਸ ਨੂੰ ਨਹੀਂ ਲੈ ਰਹੇ, ਤੁਹਾਡਾ ਮੰਨਣਾ ਕੀ ਹੈ ਕਿ ਅੰਮ੍ਰਿਤਪਾਲ ਇਸ ਥਰੂ ਬਾਹਰ ਆ ਸਕਦਾ ਹੈ ਵੀ ਇਸ ਤਰੀਕੇ ਨਾਲ? ਤੁਸੀਂ ਕਹਿ ਦਿੱਤਾ, ਇੱਕ ਫਾਈਨਲ ਕੱਟ ਕਰਤਾ ਕਿ ਏਜੰਸੀਆਂ ਥਰੂ ਆਣਾ ਹੈ, ਫਿਰ ਵੀ ਜੇ ਕੋਰਟ ਦੇ ਰਾਹ ਉਹ ਚੱਲਦਾ, ਪਰਿਵਾਰ ਚੱਲਦਾ, ਕਿਵੇਂ ਆ ਸਕਦਾ ਬਾਹਰ?
ਦੇਖੋ ਜੀ, ਦੇਖੋ ਜੀ, ਮੈਂ ਉਹ ਬਾਹਰ ਆਏ ਨਾ ਆਏ, ਮੈਨੂੰ ਉਸ 'ਚ ਕੋਈ ਅਸਰ ਨਹੀਂ ਪੈਂਦਾ, ਫਰਕ ਨਹੀਂ ਪੈਂਦਾ।
ਹੂੰ ਹੂੰ
ਪਰ ਮੈਂ ਕਹਿ ਰਿਹਾ ਕਿ ਜੋ ਆਪਾਂ ਜਿਵੇਂ ਸਭ ਕੰਮ ਕਰ ਰਹੇ ਹਾਂ, ਅਸੀਂ ਪੰਜਾਬ ਦੀ ਮਦਦ ਨਹੀਂ ਕਰ ਰਹੇ।
ਹੂੰ
We are only playing with fire. ਇੱਕ ਬੰਦੇ ਨੂੰ ਅਸੀਂ ਕ੍ਰੀਏਟ ਕਰਦੇ ਹਾਂ, ਫਿਰ ਉਹਨੂੰ ਛੱਡ ਦਿੰਦੇ ਹਾਂ, ਫਿਰ ਉਹਨੂੰ ਫੜ ਲੈਂਦੇ ਹਾਂ, ਫਿਰ ਉਹਨੂੰ ਜੇਲ੍ਹ ਛੱਡ ਦਿੰਦੇ ਹੈਗੇ ਹਾਂ, ਫਿਰ ਉਹਨੂੰ ਇਲੈਕਸ਼ਨ ਲੜਾਉਂਦੇ ਹਾਂ।
ਹੂੰ ਹੂੰ ਹੂੰ
What are we doing? ਅੰਮ੍ਰਿਤਪਾਲ ਆਂਦਾ ਅੱਗੇ ਆਏ, ਪਰ ਸਾਫ਼ ਹੋ ਕੇ ਆਏ, ਥਰੂ ਏਜੰਸੀਜ਼ ਨਹੀਂ।
ਹੂੰ ਹੂੰ
ਪੰਜਾਬ ਦੇ ਲੋਕਾਂ ਨੂੰ ਸਿਰਫ ਬੇਵਕੂਫ ਬਣਾਇਆ ਜਾ ਰਿਹਾ ਹੈ ਕਿ ਇਹ ਬੰਦਾ ਅੱਗ ਬੋਲ ਰਿਹਾ ਹੈ,
ਹੂੰ
ਹੋਰ ਕੁਛ ਨਹੀਂ।
ਠੀਕ ਹੈ, ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ ਬਸ।
Welcome sir.